ਜਿਹੜਾ ਉਹ ਗੁਣਵਾਨ ਹੈ, ਉਹ ਕੌਣ ਹੋਏਗਾ ਜਿਹਦੇ ਕੋਲ ਗੁਣ ਨਹੀਂ ਹੋਏਗਾ? ਆਖਰ ਗੁਣ ਵਾਲਾ ਤੇ ਔਗਣ ਤੋਂ ਹੀ ਬਣ ਜਾਏਗਾ। ਇਸੇ ਕਰਕੇ ਅਵਿਦਿਆ ਦਾ ਆਧਾਰ ਵਿਦਿਆ ਹੁੰਦੀ ਹੈ। ਅੱਲ੍ਹੜ ਉਮਰ ਦੀ ਏਜ ਵਿੱਚ ਮਾਂ-ਬਾਪ ਨੂੰ ਕਿੱਥੇ ਆ ਕੇ ਆਪਣੇ ਬੱਚੇ ਦਾ ਮਿੱਤਰ ਬਣਨਾ ਪੈਣਾ, ਕਿੱਥੇ ਆ ਕੇ ਉਹਦਾ ਐਡਵਾਈਜ਼ਰ ਬਣਨਾ ਪੈਣਾ, ਕਿੱਥੇ ਆ ਕੇ ਉਹਦਾ ਕਸਟੋਡੀਅਨ ਬਣਨਾ ਪੈਣਾ, ਕਿੱਥੇ ਆ ਕੇ ਉਹਦੇ ਲਈ ਇੱਕ ਐਜ਼ ਏ ਬੈਰੀਗੇਟ ਬਣਨਾ ਪੈਣਾ, ਰੈਜ਼ਿਸਟੈਂਸੀ ਬਣਨਾ ਪੈਣਾ। ਤਾਂ ਇਹ ਤੇ ਸਮਝ ਲੈਣੀ ਪਊਗੀ ਨਾ ਕਿ ਮੈਂ ਵੀ ਕਿਸੇ ਵੇਲੇ ਕਿਸੇ ਮਾਂ-ਬਾਪ ਨੇ ਜੰਮਿਆ ਸੀ, ਮੈਂ ਵੀ ਛੇ ਸਾਲ ਦੀ ਉਮਰ ਚੋਂ ਨਿਕਲਿਆ, ਮੈਂ ਵੀ ਚੌਦਾਂ ਸਾਲ ਦੀ ਉਮਰ ਚੋਂ ਨਿਕਲਿਆ, ਪੱਚੀ ਸਾਲ ਦੀ ਉਮਰ ਵਿੱਚੋਂ ਨਿਕਲਿਆ, ਅੱਜ ਵਰਤਮਾਨ ਵਿੱਚ ਹਾਂ। ਜਿੱਥੇ ਹਾਂ, ਮੇਰਾ ਜਿਹੜਾ ਛੋਟਾ ਏ, ਮੇਰੀ ਉਹਦੇ ਨਾਲ ਕੀ ਰਿਸ਼ਤੇਦਾਰੀ ਹੈ? ਮੈਂ ਉਹਦੇ ਨਾਲ ਦਾਦੇ ਪੋਤੇ ਵਾਲਾ ਹਾਂ, ਪਿਓ ਪੁੱਤ ਵਾਲਾ ਹਾਂ, ਪਰ ਹੁਣ ਬਦਲ ਬਦਲ ਗਏ ਨੇ। ਇਹ ਹਾਲਾਤ ਸਦਾ ਕਦੇ ਵੀ ਇੱਕ ਨਹੀਂ ਰਹਿਣਗੇ। ਸਿੰਘ ਜੀ ਕਿਰਤੀ ਵੇਲੇ ਇੱਥੇ ਮੁਸੀਬਤਾਂ ਹੋਰ ਤਰ੍ਹਾਂ ਦੀਆਂ ਸਨ, ਅੱਜ ਦੁਸ਼ਵਾਰੀਆਂ ਹੋਰ ਹੋਣਗੀਆਂ। ਮੈਂ ਉਧਰ ਨਹੀਂ ਜਾਵਾਂਗਾ, ਪਰ ਹਾਂ ਮੈਂ ਇਹ ਜ਼ਰੂਰ ਬੇਨਤੀ ਕਰਾਂਗਾ, ਲਾਹਾ ਕੀ ਲੈ ਰਹੇ ਹਾਂ, ਖੱਟ ਕੀ ਰਹੇ ਹਾਂ? ਤਾਂ ਕਿਆ ਤੈ ਖੱਟਿਆ ਕਹਾਂ ਗਵਾਇਆ। ਅਗਰ ਮੈਂ ਆਪਣੇ ਦਾਦੇ ਵਾਲਾ ਗਿਆਨ, ਗੁਰੂ ਚਰਨਾਂ ਨਾਲ ਜੁੜਨਾ, ਚੰਗਾ ਬਣਨਾ, ਚੰਗਾ ਸੋਚਣਾ, ਤਾਂ ਮੈਂ ਇਹਦੇ 'ਚ ਯੋਗਦਾਨ ਪਾਇਆ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਤਾਂ ਬਾਬਾ ਦੀਦਾਰ ਸਿੰਘ ਜੀ ਦੀ ਥਾਂ ਤੇ, ਗਿਆਨੀ ਦੀਦਾਰ ਸਿੰਘ ਜੀ ਦੀ ਥਾਂ ਤੇ ਅੱਜ ਸਾਡੇ ਕੋਲ ਭਾਈ ਸਤਨਾਮ ਸਿੰਘ ਆ ਗਏ, ਕੱਲ੍ਹ ਨੂੰ ਇਹਨਾਂ ਤੋਂ ਅਗਾਂਹ ਹੋਰ ਆਏਗਾ। ਪਰ ਹੁਣ ਇਹ ਇੱਕ ਸਫ਼ਰ ਕਿਧਰੇ ਡੇਰੇਦਾਰੀ ਦੀ ਇੱਕ ਬੰਦਿਸ਼ ਨਾ ਬਣ ਜਾਏ, ਇਹ ਇੱਕ ਉਹ ਖੁਸ਼ਬੂ ਹੋਵੇ ਜਿਸ ਖੁਸ਼ਬੂ ਸਦਕਾ ਅੱਜ ਤੁਸੀਂ ਸਾਰੇ ਅਮੀਰ ਹੋ ਜਾਏਗੀ ਤਾਂ ਵਹਿਮ ਵਿੱਚ ਹਾਂ। ਜੇ ਇਹ ਸੋਚਦੇ ਹਾਂ ਕਿ ਇਸ ਇੱਕ ਕੀਲੇ ਨਾਲ ਕਿਸੇ ਵੇਲੇ ਮੇਰੇ ਦਾਦੇ ਪੜਦਾਦੇ ਦਾ ਪਰਿਵਾਰ ਪਲਿਆ ਸੀ, ਅੱਜ ਮੇਰਾ ਪਰਿਵਾਰ ਪਲ ਰਿਹਾ ਹੈ, ਦਸਵੀਂ ਪੀੜ੍ਹੀ ਤੇ ਜਾ ਕੇ ਫਿਰ ਮੇਰਾ ਪਰਿਵਾਰ ਪਲੇਗਾ, ਤਾਂ ਇਹ ਤਾਂ ਸਮਝ ਆਏਗਾ ਜਦੋਂ ਸਾਡੇ ਕੋਲ ਇਹ ਗਿਆਨ ਹੋਏਗਾ। ਸਮਾਂ ਆਪਣੀ ਮੰਜ਼ਿਲ ਵੱਲ ਚਲੇ ਗਿਆ। ਉਦਾਹਰਣ ਜੋ ਮੇਰੇ ਨਾਲ ਹੱਡ ਬੀਤੀ, ਮੈਂ ਤੁਹਾਨੂੰ ਉਹ ਸਾਂਝੀ ਕਰਨ ਲੱਗਾ। ਮੈਨੂੰ ਫਿਲਪਾਈਨ ਜਾਣ ਦਾ ਮੌਕਾ ਮਿਲਿਆ। ਮੈਂ ਉੱਥੇ ਇੱਕ ਇੱਥੋਂ ਜਿਹੜੇ ਫਿਲਪੀਨੇ ਨੇ ਕਿਸੇ ਮਿਡਲਮੈਨ ਨੂੰ ਮਿਲਣਾ ਚਾਹੁੰਦਾ। ਮੈਨੂੰ ਉਸ ਵੀਰ ਕੋਲ ਲਿਜਾਇਆ ਗਿਆ। ਬਾਹਰ ਜੰਗਲ ਵਿੱਚ ਇੱਕ ਰੋਡ ਸਾਈਡ ਤੇ ਉਹਨੇ ਛੋਟੀ ਜਿਹੀ ਝੌਂਪੜੀ ਬਣਾਈ ਹੋਈ ਸੀ, ਮਤਲਬ ਘਰ ਨੁਮਾ ਝੌਂਪੜੀ ਸੀ। ਖੈਰ ਜਦੋਂ ਮੈਂ ਉਹਨੂੰ ਮਿਲਿਆ, ਮੈਂ ਉਹਨਾਂ ਨੂੰ ਕਿਹਾ, ਕਾਫੀ ਲੰਬੀ ਸੰਵਾਦ ਹੈ, ਮੈਂ ਸ਼ਾਰਟ 'ਚ ਤੁਹਾਨੂੰ ਬੇਨਤੀ ਕਰਨ ਲੱਗਾ। ਮੈਂ ਕਿਹਾ ਵੀ ਤੁਸੀਂ ਮਨੀਲਾ ਵਰਗੇ ਇੰਨੇ ਸੋਹਣੇ ਸ਼ਹਿਰ 'ਚ ਕਿਉਂ ਨਹੀਂ ਗਏ, ਕਿਉਂਕਿ ਮਨੀਲਾ ਫਿਲਪਾਈਨ ਦੀ ਕੈਪੀਟਲ ਹੈ। ਕਹਿੰਦਾ ਜੀ ਉੱਥੇ ਪੋਲਿਊਸ਼ਨ ਬਹੁਤ ਹੈ, ਜਦੋਂ ਕਿ ਉੱਥੇ ਮੀਂਹ ਬਹੁਤ ਪੈਂਦੇ ਨੇ। ਮੈਂ ਉਹਨੂੰ ਦੂਜੀ ਬੇਨਤੀ ਕੀਤੀ, ਮੈਂ ਕਿਹਾ ਵੀ ਤੁਸੀਂ ਫਿਰ ਕੰਕਰੀਟ ਮਕਾਨ ਕਿਉਂ ਨਹੀਂ ਬਣਾਇਆ? ਕਹਿੰਦਾ ਉਹ ਸੌ ਸਾਲ ਬਾਅਦ ਖੰਡਰ ਹੋਣਾ, ਇਹ ਅੱਠ ਕੁ ਸਾਲਾਂ ਬਾਅਦ ਹੋ ਜਾਂਦਾ। ਸੌ ਸਾਲ 'ਚ ਤੱਕ ਅਗਰ ਮੈਂ ਇੱਥੇ ਜੀਊਂਗਾ, ਦਸ ਵਾਰ ਨਵਾਂ ਘਰ ਬਣ ਜਾਣਾ।
ਹੁਣ ਤੁਸੀਂ ਸੋਚ ਕੇ ਦੇਖੋ, ਉਹ ਇੱਕ ਕੱਚੇ ਮਕਾਨ ਨੂੰ ਦਸ ਵਾਰ ਨਵਾਂ ਘਰ ਕਹਿ ਰਿਹਾ। ਮੈਂ ਉਹਨੂੰ ਦੂਜਾ ਸਵਾਲ ਆਖਿਆ ਜੀ ਵੀ ਤੁਸੀਂ ਦਿਨ ਕਿਵੇਂ ਬਤੀਤ ਕਰਦੇ ਹੋ? ਕਹਿੰਦਾ ਪੰਛੀ ਕਿਵੇਂ ਕਰਦੇ ਨੇ, ਜਦੋਂ ਭੁੱਖ ਲੱਗੀ ਖਾ ਲਿਆ, ਨਹੀਂ ਉੱਡੇ ਉਡਾਰੀਆਂ ਮਾਰੀ ਜਾਂਦੇ ਨੇ, ਮੈਂ ਹੱਥੀਂ ਕੰਮ ਕਰੀ ਜਾਂਦਾ। ਇਹ ਸਾਡੀ ਮੌਲਿਕਤਾ ਸੀ, ਇਹ ਸਾਡੇ ਪੰਜਾਬੀਆਂ ਦਾ ਗਹਿਣਾ ਸੀ। ਹੌਲੀ ਹੌਲੀ ਜਿਹੜੇ ਕਾਬਲ ਦੇ ਜੰਮਿਆ ਨਿੱਤ ਮੁਹਿੰਮਾਂ ਨੇ ਸਾਨੂੰ ਇਸ ਤਰ੍ਹਾਂ ਭਟਕਾ ਦਿੱਤਾ। ਕਈ ਵਾਰ ਅਸੀਂ ਨੇਚਰ ਪੱਖੀ ਹੋ ਜਾਂਦੇ ਹਾਂ ਤੇ ਕਈ ਵਾਰ ਅਸੀਂ ਜਿਹੜਾ ਆ ਸਾਡਾ ਆਰਟੀਫਿਸ਼ੀਅਲ ਦੁਨੀਆ ਇਹਦੇ ਗੁਲਾਮ ਹੋ ਜਾਂਦੇ ਹਾਂ। ਦੋਨਾਂ ਦੇ ਮੀਨਵਾਈਲ ਅਗਰ ਇੱਕ ਬੈਲੈਂਸ ਵਾਲੀ ਜ਼ਿੰਦਗੀ ਬਣਾਉਣੀ ਚਾਹੁੰਦੇ ਹਾਂ ਤਾਂ ਮੈਂ ਸਮਝਦਾ ਜਿੰਨਾ ਕੁ ਚੰਗਾ ਮੈਨੂੰ ਪਤਾ ਉਹਦੇ ਤੇ ਮੈਂ ਮਾਣ ਕਰਾਂ, ਥੋੜਾ ਪ੍ਰਾਊਡ ਕਰਾਂ ਸ਼ੀਸ਼ੇ ਸਾਹਮਣੇ ਖੜ ਕੇ ਕਿ ਮੈਂ ਸਾਬਤ ਸੂਰਤ ਹਾਂ, ਮੈਂ ਸਿਰ ਤੇ ਦਸਤਾਰ ਬੰਨ੍ਹਦਾ ਹਾਂ, ਮੈਂ ਅੰਮ੍ਰਿਤ ਛਕਿਆ ਹੋਇਆ ਹੈ, ਮੈਂ ਜਪਜੀ ਸਾਹਿਬ ਦਾ ਪਾਠ ਕਰਦਾ, ਮੈਂ ਆਪਣੇ ਪੁੱਤਰ ਧੀ ਨੂੰ ਆਪਣੀ ਜਾਨ ਨਾਲੋਂ ਵੱਧ ਕੇ ਪਿਆਰ ਕਰਦਾ ਹਾਂ, ਮੈਂ ਉਹਦੀ ਪੜ੍ਹਾਈ ਦਾ ਵੀ ਉਹਨੇ ਨੱਬੇ ਪਰਸੈਂਟ ਲੈ ਕੇ ਪਚਾਨਵੇਂ ਪਰਸੈਂਟ ਲਏ, ਇਹਦੇ ਤੇ ਮਾਣ ਨਹੀਂ ਕਰਦਾ, ਇਸ ਗੱਲ ਤੇ ਮਾਣ ਕਰਦਾ ਉਹ ਵੱਡਿਆਂ ਨੂੰ ਜੀ ਕਹਿੰਦਾ ਹੈ, ਇਸ ਲਈ ਮਾਣ ਕਰਦਾ ਉਹ ਮੇਰੀ ਗੱਲ ਤੇ ਮੇਰੇ ਕੋਲ ਕਦੇ ਝੂਠ ਨਹੀਂ ਬੋਲਦਾ। ਇਸ ਗੱਲ ਤੇ ਮੈਂ ਫਖਰ ਕਰਦਾ ਹਾਂ ਕਿ ਮੇਰੇ ਨਾਲ ਆਪਣਾ ਹਰ ਦੁੱਖ ਸੁੱਖ ਸਾਂਝਾ ਕਰਦਾ ਹੈ। ਜਦੋਂ ਸਭ ਤੋਂ ਪਹਿਲਾ ਲੜਕਪਣ ਆਉਂਦਾ ਹੈ, ਉਸ ਵੇਲੇ ਸਾਡੇ ਅੰਦਰ ਇੱਕ ਇਹੋ ਜਿਹੀ ਰੋਮਾਂਟਿਕ ਵਾਈਬ੍ਰੇਸ਼ਨਸ ਚੱਲਦੀਆਂ ਨੇ, ਮੇਰਾ ਬੱਚਾ ਉਹਦੀ ਵਾਇਲੈਂਸੀ ਦਾ ਸ਼ਿਕਾਰ ਨਹੀਂ ਹੈ, ਮੇਰੇ ਬੱਚੇ ਤੇ ਮੈਨੂੰ ਮਾਣ ਹੈ ਕਿ ਉਹ ਜਵਾਨ ਹੋ ਰਿਹਾ, ਕੱਲ੍ਹ ਨੂੰ ਚੰਗਾ ਬਾਪ ਬਣੇਗਾ, ਚੰਗੀ ਮਾਂ ਬਣੇਗਾ। ਤਾਂ ਉਸ ਚੰਗੇ ਬਾਪ ਵਿੱਚ ਯੋਗਦਾਨ ਮੇਰੇ ਬਾਪ ਦਾ ਹੋਏਗਾ, ਕਿਉਂਕਿ ਜੇ ਮੈਂ ਆਪਣੇ ਬਚਪਨੇ ਤੋਂ, ਆਪਣੀ ਜਵਾਨੀ ਤੋਂ, ਆਪਣੇ ਬਾਪ ਬਣਨ ਤੱਕ ਇੱਕ ਚੰਗੇ ਤੇ ਮਾੜੇ ਤਜਰਬੇ ਨੂੰ ਵੇਖਿਆ ਹੋਇਆ, ਉਸ ਤਜਰਬੇ ਨੂੰ ਫਿਰ ਉਹਦੇ ਨਾਲ ਸਾਂਝਾ ਕਰਨ ਵੇਲੇ ਮੈਂ ਖਿਆਲ ਰੱਖਾਂਗਾ ਕਿ ਕਿਧਰੇ ਰੋਮਾਂਸ ਦੀਆਂ ਗੱਲਾਂ ਉਹਦੇ ਦਿਮਾਗ ਦੇ ਉੱਪਰ ਅਟੈਕ ਨਾ ਕਰ ਦੇਣ। ਬਲੱਡ ਉਹੀ ਹੈ, ਸੈਚੂਰੇਸ਼ਨ ਸਹੀ ਬਣੀ ਰਹੇ ਤੇ ਬਲੱਡ ਸਰਕੂਲੇਟ ਕਰਦਾ ਰਹਿੰਦਾ ਹੈ, ਔਰ ਅਗਰ ਸਹੀ ਨਾ ਬਣਿਆ, ਕਲੌਟ ਬਣ ਗਿਆ, ਉਸ ਵੇਲੇ ਹੈਮਰੇਜ ਕਰ ਦਿੰਦਾ। ਤਾਂ ਇਹ ਜਿਹੜੀ ਹੈਮਰੇਸ਼ਨ ਹੈ, ਇਹਨੂੰ ਰੋਕਣ ਲਈ ਜੇ ਮੇਰੇ ਕੋਲ ਕੋਈ ਗੱਲ ਹੈ ਤਾਂ ਉਹ ਗੁਰੂ ਕਾ ਪਿਆਰ ਹੈ, ਵੱਡਿਆਂ ਦਾ ਸਤਿਕਾਰ ਹੈ, ਇਤਿਹਾਸ ਦੀਆਂ ਸਾਖੀਆਂ ਨੇ। ਤੁਸੀਂ ਵੇਖਿਓ, ਬੱਚਿਆਂ ਦੇ ਵਿੱਚ ਗੱਲ ਕਰਦਿਆਂ ਕਰਦਿਆਂ ਸਤਿਨਾਮ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿਓ, ਸਾਰੇ ਅਲਰਟ ਹੋ ਜਾਣਗੇ। ਇਹ ਵੇਵ ਬਾਬੇ ਅਮਰ ਸਿੰਘ ਜੀ ਕਿਰਤੀ ਵਰਗਿਆਂ ਦੀ ਪਵਿੱਤਰਤਾ ਸਦਕੇ ਹੈ। ਇਹ ਵੇਵ ਸਾਡੇ ਉਹਨਾਂ ਇਤਿਹਾਸ ਦੇ ਯੋਧਿਆਂ ਸਦਕਾ ਜਿਨ੍ਹਾਂ ਨੇ ਇਸ ਸਾਡੀ ਫਿਜ਼ਾ ਦੇ ਵਿੱਚ ਆਪਣੇ ਖੂਨ ਦਾ ਕਤਰਾ ਕਤਰਾ ਵਹਾਇਆ ਹੋਇਆ।
ਜਿਨ੍ਹਾਂ ਨੇ ਇਸ ਪੰਜਾਬ ਦੀ ਕਿਸਮਤ ਨੂੰ ਇਸ ਕਦਰ ਹਸਤਾਖਰ ਕੀਤਾ ਕਿ ਅੱਜ ਆਲੂ ਤੇ ਪੰਜਾਬੀ ਜਿੱਥੇ ਮਰਜ਼ੀ ਲੈ ਲਓ, ਕੁਆਲਿਟੀ ਵਿੱਚ ਸਾਡੇ 'ਚ ਕੋਈ ਘਾਟ ਨਹੀਂ। ਐਜ਼ ਇੰਸਟੀਟਿਊਸ਼ਨ ਫਰੇਮਵਰਕ ਬਹੁਤ ਜ਼ਿਆਦਾ ਘਾਟ ਹੈ। ਡਾਕਟਰ ਮਨਮੋਹਨ ਸਿੰਘ ਵਰਗੇ ਆ ਪੰਜ ਸਾਲੇ ਸਿਸਟਮ ਦੇ ਜਿਹੜੇ ਢਾਂਚੇ ਦੇ ਵਿੱਚ ਚੱਲਦਿਆਂ ਹੋਇਆਂ ਹਾਲਾਤ ਇਹੋ ਜਿਹੇ ਬਣ ਗਏ ਨੇ, ਭਾਈਆਂ ਨਾਲ ਭਾਈ, ਪਿੰਡਾਂ 'ਚ ਪਤੀਆਂ ਨਾਲ ਪਤੀਆਂ, ਜੋ ਜੋ ਕੁਝ ਵੀ ਸਾਡੇ ਸਾਹਮਣੇ ਹੈ। ਅਗਰ ਉਹਨੂੰ ਹੱਲ ਕਰਨ ਦੀ ਭਾਵਨਾ ਰੱਖਦੇ ਹਾਂ ਤਾਂ ਕੇਵਲ ਤੋਂ ਕੇਵਲ ਇੱਕੇ ਵਸੀਲਾ ਹੈ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਮਾਂ ਆਪਣੀ ਮੰਜ਼ਿਲ ਤੇ ਪਹੁੰਚ ਚੁੱਕਾ ਹੈ। ਜੋ ਵਿਚਾਰ ਸੰਤ ਬਾਬਾ ਅਮਰ ਸਿੰਘ ਜੀ ਦੇ ਉਸ ਜੀਵਨ ਦਰਸ਼ਨ ਦੇ ਵਿੱਚ ਲਿਖੇ ਸਨ, ਜਾਂ ਹੁਣ ਵੀ ਮੈਂ ਬੇਨਤੀ ਕਰਨੀ ਚਾਹਾਂਗਾ, ਜਿਨ੍ਹਾਂ ਜਿਨ੍ਹਾਂ ਕੋਲ ਕੋਈ ਮਹਾਂਪੁਰਖਾਂ ਦੇ ਉਹ ਪਿਆਰ ਵਾਲੀਆਂ ਟਿਪਸ ਨੇ, ਕਮੈਂਟਸ ਨੇ, ਕੋਈ ਨਾ ਕੋਈ ਤੁਹਾਡੇ ਨਾਲ ਵਰਤੀਆਂ ਹੋਈਆਂ ਘਟਨਾਵਾਂ ਨੇ, ਉਹ ਜਿਹੜੇ ਇੱਥੋਂ ਦੇ ਗ੍ਰੰਥੀ ਸਾਹਿਬਾਨ ਨੇ ਜਾਂ ਭਾਈ ਸਤਨਾਮ ਸਿੰਘ ਨੇ, ਬਾਬਾ ਕੌਰ ਸਿੰਘ ਜੀ ਨੇ, ਹੋਰ ਬੜੇ ਗੁਰਮੁਖ ਪਿਆਰੇ ਨੇ ਜਿਹੜੇ ਦਾਸ ਨੂੰ ਮਿਲਦੇ ਰਹਿੰਦੇ ਨੇ। ਕਈਆਂ ਦੇ ਮੈਨੂੰ ਪੂਰੇ ਨਾਮ ਨਹੀਂ, ਸ਼ਾਰਟ ਨੇਮ ਯਾਦ ਨੇ। ਤਾਂ ਮੈਂ ਬੇਨਤੀ ਕਰਨੀ ਚਾਹਾਂਗਾ ਉਹਨਾਂ ਨੂੰ ਇਕੱਠੇ ਕਰੋ, ਫਿਰ ਇੱਕ ਵਧੀਆ
ਜੋ ਸਾਡੇ ਸਮਾਜ ਦੀ ਬਣਤਰ ਹੈ, ਪਰਿਵਾਰਾਂ ਦੀ ਬਣਤਰ ਹੈ, ਰਿਸ਼ਤਿਆਂ ਦੀ ਸੂਝ-ਬੂਝ ਹੈ, ਉਸ ਨੂੰ ਕਿਸ ਪ੍ਰਕਾਰ ਅਸੀਂ ਸੁਰਜੀਤ ਕਰਨਾ ਹੈ, ਉਹਦੇ ਨਾਲ ਦੇ ਨਾਲ ਆਪ ਜੀ ਨੂੰ ਬਹੁਤ ਸੁੰਦਰ ਵਿਚਾਰਾਂ ਸੁਣਾ ਕੇ ਨਿਹਾਲ ਕੀਤਾ ਹੈ। ਔਰ ਇੱਕ ਦਾਸ ਛੋਟੀ ਜਿਹੀ ਬੇਨਤੀ ਕਰੇ ਕਿ ਜਿਵੇਂ ਆਪ ਜੀ ਨੂੰ ਇਹਨਾਂ ਨੇ ਵਿਚਾਰਾਂ ਦੁਆਰਾ ਨਿਹਾਲ ਕੀਤਾ ਹੈ ਕਿ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਜੀ ਮਹਾਂਪੁਰਸ਼, ਜਿਨ੍ਹਾਂ ਨੇ ਇਸ ਅਸਥਾਨ ਤੇ ਰਹਿ ਕੇ ਉਹ ਪਿਆਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਵੰਡਿਆ। ਬਾਹਰ ਜਵਾਕਾਂ ਨਾਲ ਲੜ ਪਿਆ, ਕਹਿੰਦੇ ਕਿਸੇ ਜਵਾਕ ਨੇ ਉਹਦਾ ਜੂੜਾ ਫੜ ਲਿਆ, ਜੂੜੇ ਤੋਂ ਫੜ ਕੇ ਤੇ ਉਹਨੂੰ ਕੁੱਟਿਆ, ਉਹਨੂੰ ਜੂੜਾ ਮੁਸੀਬਤ ਲੱਗਣ ਲੱਗ ਗਿਆ। ਉਹ ਕਹਿੰਦਾ ਵੀ ਮਾਤਾ ਮੈਂ ਤੇ ਜੂੜਾ ਕਟਾਊਂ, ਵੀ ਜੂੜੇ ਨਾ ਹੁੰਦਾ ਅੱਜ ਮੈਂ ਕਹਿੰਦਾ ਉਹਨੂੰ ਫੜ ਲੈਂਦਾ, ਜੂੜੇ ਤੋਂ ਮੈਂ ਕਾਬੂ ਆ ਗਿਆ। ਮਾਈ ਦੀ ਭਾਵਨਾ ਕਹਿੰਦੀ ਵੀ ਕੋਈ ਵੀ ਕੰਮ ਕਰਨਾ ਹੋਵੇ ਨਾ ਅਰਦਾਸ ਕਰੀਦੀ ਹੈ, ਵੀ ਤੂੰ ਐਂ ਕਰ ਪਤਾਸੇ ਲੈ ਜਾ ਤੇ ਬਾਬਿਆਂ ਤੋਂ ਪਹਿਲਾਂ ਅਰਦਾਸ ਕਰਾ, ਫਿਰ ਜੂੜਾ ਕਟਾ ਲਈ। ਉਹਦੇ ਗੱਲ ਦਿਮਾਗ 'ਚ ਬਹਿ ਗਈ, ਇੱਥੇ ਆ ਗਿਆ ਤੇ ਮਹਾਂਪੁਰਸ਼ਾਂ ਨੂੰ ਕਹਿਣ ਲੱਗਿਆ ਜੀ ਆਹ ਪਤਾਸਿਆਂ ਦਾ ਪ੍ਰਸ਼ਾਦ ਹੈ, ਮੈਂ ਅਰਦਾਸ ਕਰਾਉਣੀ ਹੈ, ਮੈਂ ਇਹ ਕੇਸ ਕਤਲ ਕਰਾਉਣੇ ਆ। ਤੇ ਮਹਾਂਪੁਰਸ਼ਾਂ ਨੇ ਗੱਲ ਹੀ ਨਾ ਸੁਣੀ, ਬੇਧਿਆਨਾ ਜਿਹਾ ਕਰਤਾ। ਦੋ ਤਿੰਨ ਵਾਰ ਉਹਨੇ ਆਖਿਆ, ਉਹਨੂੰ ਹੋਰ ਗੁੱਸਾ ਚੜ੍ਹ ਗਿਆ, ਬਾਬੇ ਗੱਲ ਹੀ ਨਹੀਂ ਸੁਣਦੇ। ਘਰੇ ਚਲੇ ਗਿਆ ਬੋਲਦਾ, ਉਹਦੇ ਦਿਮਾਗ 'ਚੋਂ ਗੱਲ ਹੀ ਨਿਕਲ ਗਈ ਵੀ ਕੇਸ ਕਤਲ ਕਰਾਉਣੇ, ਹੋਰ ਹੀ ਪਾਸੇ ਧਿਆਨ ਚਲਿਆ ਗਿਆ। ਕੁਝ ਕੁ ਦਿਨ ਲੰਘੇ ਤੇ ਉਹੀ ਵੀਰ, ਉਹੀ ਬੱਚਾ ਜਦੋਂ ਮਹਾਂਪੁਰਸ਼ਾਂ ਨੂੰ ਮਿਲਿਆ, ਬਾਬੇ ਕਹਿੰਦੇ ਭਾਈ ਉਹ ਅਰਦਾਸ ਅਸੀਂ ਕਰਨੀ ਨਹੀਂ ਸੀ ਤੇਰੀ, ਜਿਹੜੀ ਤੂੰ ਕਰਨ ਨੂੰ ਕਹਿੰਦਾ ਸੀ। ਸੋ ਇਹ ਪਿਆਰ ਇੱਥੇ ਮਹਾਂਪੁਰਸ਼ਾਂ ਨੇ ਵੰਡਿਆ, ਕਿਉਂਕਿ ਜਿਹੜਾ ਗਿਆਨ ਹੈ ਗੁਰਬਾਣੀ ਅਸੀਂ ਪੜ੍ਹਦੇ ਹਾਂ, ਪਾਠ ਕਰਦੇ ਹਾਂ। ਬੜੇ ਪਿਆਰ ਵਾਲੇ ਮਹਾਂਪੁਰਸ਼ ਹੋਏ ਸੰਤ ਗਿਆਨੀ ਇੰਦਰ ਸਿੰਘ ਜੀ ਸਹੌੜਾਂ ਵਾਲੇ, ਰਕਬੇ ਵਾਲੇ।
ਪਹਿਲੀ ਵਾਰ ਉਹਨਾਂ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ ਤੇ ਉਹਨਾਂ ਦਾ ਸੁਭਾਅ ਹੁੰਦਾ ਸੀ ਸਵਾਲ ਕਰਨ ਦਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ